ਕਹਿਣਾ ਚਾਹੋਗੇ ਅੱਜ ਤੁਸੀਂ ਵੱਡੀ
ਅੱਜ ਦੇਖੋ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਕਰਨ ਵਾਸਤੇ ਆਏ ਆ ਸਾਰੀ ਸੰਗਤ ਨੂੰ ਨਾਲ ਲੈ ਕੇ। ਸੋ ਆਪਣੇ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਵਰਕਰ ਸਾਹਿਬਾਨ, ਫੈਮਿਲੀ ਮੈਂਬਰ ਸਾਰੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਕਿ ਪ੍ਰਮਾਤਮਾ ਤੁਸੀਂ ਬਹੁਤ ਵੱਡੀ ਕਿਰਪਾ ਕੀਤੀ ਹੈ ਤੇ ਮੈਂ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ। ਸੋ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਹੈ ਕਿ ਮਾਲਕਾ ਸਿਰ ਤੇ ਹੱਥ ਰੱਖੀ, ਤੁਹਾਡੀ ਹੀ ਦਇਆ ਨਾਲ ਇੱਥੇ ਪਹੁੰਚੇ ਹਾਂ ਤੇ ਅੱਗੇ ਵੀ ਤੁਸੀਂ ਦਇਆ ਕਰਨੀ ਹੈ ਤੇ ਮੈਂ ਪੰਜਾਬ ਦੀ ਸੇਵਾ ਪੂਰੀ ਇਮਾਨਦਾਰੀ ਨਾਲ ਕਰਾਂਗਾ।
ਤੇ ਸਰ, ਕੀ ਲੋਕਾਂ ਨੂੰ ਜਿਹੜੇ ਤੁਹਾਡੇ ਸਹਿਯੋਗੀ ਸੀ, ਜਿਹੜੇ ਵਰਕਰ ਸੀ, ਉਹਨਾਂ ਦੀ ਮਿਹਨਤ ਤੇ ਔਰ ਤੁਹਾਡੀ ਮਿਹਨਤ ਜਿਹੜੀ
ਮੈਂ ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਸਾਰੇ ਵਰਕਰ ਸਾਹਿਬਾਨਾਂ ਦਾ, ਪ੍ਰਧਾਨ ਸਾਹਿਬਾਨਾਂ ਦਾ, ਲੁਧਿਆਣੇ ਜ਼ਿਲ੍ਹੇ ਦੇ ਸਾਰੇ ਐਮ ਐਲ ਏ ਸਾਹਿਬਾਨਾਂ ਦਾ, ਪੰਜਾਬ ਦੇ ਐਮ ਐਲ ਏ ਸਾਹਿਬਾਨਾਂ ਦਾ, ਮੰਤਰੀ ਸਾਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਪਿਆਰ ਕੀਤਾ। ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰਾ ਪਿਆਰ ਕੀਤਾ ਤੇ ਆਪਾਂ ਹਲਕੇ ਦੀ ਸੇਵਾ ਵਧੀਆ ਇਮਾਨਦਾਰੀ ਨਾਲ ਨਿਭਾਈ ਤੇ ਆਉਣ ਵਾਲੇ ਟਾਈਮ 'ਤੇ ਵੀ ਪੰਜਾਬ 'ਚ ਵੀ ਸਾਰਿਆਂ ਨੂੰ ਨਾਲ ਲੈ ਕੇ, ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਦੇ ਸਾਰੇ ਐਮ ਐਲ ਏ ਸਾਹਿਬਾਨਾਂ ਨੂੰ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਨਾਲ ਲੈ ਕੇ, ਮੇਰੇ ਤੋਂ ਸਾਰੇ ਉਮਰ 'ਚ ਵੱਡੇ ਆ, ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੀ ਆਪਾਂ ਪੰਜਾਬ ਦੀ, ਲੁਧਿਆਣੇ ਦੀ ਸੇਵਾ ਕਰਾਂਗੇ।
ਮੁੰਡੀਆ ਸਾਹਿਬ, ਤੁਸੀਂ ਦੋ ਜ਼ਿਲ੍ਹਿਆਂ 'ਚ ਰਹਿੰਦੇ ਹੋ, ਫਤਿਹਗੜ੍ਹ ਤੇ ਔਰ Ludhiana ਜ਼ਿਲ੍ਹਾ, ਤੋਂ ਦੋਨੇ ਦੀ ਜ਼ਿੰਮੇਵਾਰੀ ਕਿੱਦਾਂ?
ਪ੍ਰਹਲਾਦ ਆ ਦੋਨੇ ਦੋਨੇ ਜ਼ਿਲ੍ਹੇ ਕੀ, ਪੂਰੇ ਪੰਜਾਬ ਦੀ ਸੇਵਾ ਕਰਾਂਗੇ ਇਮਾਨਦਾਰੀ ਨਾਲ।
ਚਲੋ ਵਿੱਚ ਤੇ ਕੀ ਕਹਿਣਾ ਚਾਹੋਗੇ?
ਜਦੋਂ ਮਾਲਕ ਨੇ ਐਡੀ ਵੱਡੀ ਖੁਸ਼ੀ ਦਿੱਤੀ ਹੈ ਤੇ ਖੁਸ਼ੀ ਦੀ ਲਹਿਰ ਪਰਿਵਾਰ 'ਚ ਤੇ ਕੀ ਪੂਰੇ ਹਲਕੇ ਵਿੱਚ ਹੈ, ਪੂਰੇ ਪੰਜਾਬ ਵਿੱਚ ਹੈ। ਸਾਨੂੰ ਸਾਰਿਆਂ 'ਤੇ ਮਾਣ ਹੈ ਕਿ ਸਾਨੂੰ ਮਾਲਕ ਨੇ ਜੇ ਇਸ ਇੱਥੇ ਪਹੁੰਚਾਇਆ ਤੇ ਹੋਰ ਵੀ ਵੱਡੀ ਸੇਵਾ ਦਿੱਤੀ ਹੈ, ਸੇਵਾਦਾਰ ਬਣ ਕੇ ਸੇਵਾ।
ਕਿਉਂਕਿ ਲਗਾਤਾਰ ਤਿੰਨ ਤਿੰਨ ਡਿਪਾਰਟਮੈਂਟ ਨੇ ਔਰ ਵੱਡੀ ਜ਼ਿੰਮੇਵਾਰੀ ਮਾਨ ਸਾਹਿਬ ਨੇ ਦਿੱਤੀ ਹੈ, ਔਰ ਹੁਣ ਲੱਗਦਾ ਕਿ ਜਿਹੜਾ ਜ਼ਿੰਮਾ ਦਿੱਤਾ ਗਿਆ ਉਹਨੂੰ ਕਿਸ ਤਰ੍ਹਾਂ ਨਿਭਾਇਆ ਜਾਏਗਾ, ਕਿਉਂਕਿ ਜਿਸ ਤੋਂ ਇਹ ਪਤਾ ਲੱਗਿਆ ਕਿ ਤੁਸੀਂ ਤੁਹਾਡੇ ਬ੍ਰਦਰ ਜਿਹੜੇ ਹੈਗੇ ਨੇ ਹੁਣ ਮੰਤਰੀ ਬਣੇ।
ਜਦੋਂ ਮਾਲਕ ਕੋਈ ਜ਼ਿੰਮੇਵਾਰੀ ਵੱਡੀ ਦਿੰਦਾ ਤੇ ਉਹ ਸੇਵਾ ਵੀ ਉਸੇ ਤਰ੍ਹਾਂ ਵਧਾ ਦਿੰਦਾ, ਉਹ ਆਪ ਹੀ ਬਲ ਬਖਸ਼ੂਗਾ ਪੂਰੇ ਪੰਜਾਬ ਦੀ ਸੇਵਾ ਕਰਨ ਲਈ।
ਅੱਜ ਹਲਕੇ ਦੇ ਲੋਕਾਂ ਦਾ ਪਿਆਰ ਦੇਖ ਕੇ
ਬਹੁਤ ਵਧੀਆ ਲੱਗਾ ਜੀ, ਸਾਰੇ ਇੱਕ ਸੁਨੇਹਾ ਵੀ ਨਹੀਂ ਲੱਗਾ ਕਹੋ, ਸੁਨੇਹਾ ਕੱਲ੍ਹ ਦਾ ਲੱਗਾ ਸੀ, ਕੱਲ੍ਹ ਉੱਥੇ ਲੇਟ ਹੋ ਗਏ, ਫਿਰ ਅੱਜ ਪਹਿਲਾਂ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਤੇ ਜਿੱਦਾਂ ਜਿੱਦਾਂ ਪਤਾ ਲੱਗਾ ਤੁਸੀਂ ਦੇਖਿਆ ਬਹੁਤ ਜ਼ਿਆਦਾ ਇਕੱਠ ਸੀ। ਹਾਂਜੀ,
ਕੀ ਕਹਿਣਾ ਚਾਹ ਰਹੇ ਹੋ ਉਹਨਾਂ ਇਲਾਕਾ ਨੂੰ?
ਬਹੁਤ ਬਹੁਤ ਧੰਨਵਾਦ ਸਾਰਾ ਇਲਾਕਾ ਨਿਵਾਸੀਆਂ ਦਾ, ਜਿਵੇਂ ਉਹਨਾਂ ਨੇ ਸਾਨੂੰ ਪਹਿਲਾਂ ਚੁਣਿਆ ਸੀ, ਸੇਵਾਦਾਰ ਬਣਾਇਆ, ਉਵੇਂ ਹੀ ਉਹਨਾਂ ਦੇ ਨਾਲ ਸੇਵਾ ਕਰਾਂਗੇ।
ਪੂਰੇ Ludhiana ਸ਼ਹਿਰ ਨੂੰ ਇੱਕ ਵੱਡਾ ਤੋਹਫਾ ਮਿਲਿਆ ਦਿੱਤਾ ਗਿਆ ਸੀਐਮ ਮਾਨ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਢਾਈ ਸਾਲ ਦਾ ਤਪ ਸੀ, ਅ, ਬਹੁਤ ਕੰਮ ਕੀਤਾ ਹੈ, ਬਹੁਤ ਹਿੰਮਤ ਬਖਸ਼ੀ ਹੈ। ਪਾਰਟੀ ਦੀ ਹਰ ਐਕਟੀਵਿਟੀ ਤੇ ਖਰਾ ਉਤਰਨਾ, ਜਿਹਦੇ ਜਿਹਦਾ ਅੱਜ ਸਿਲਾ ਮਿਲਿਆ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਇੰਨਾ ਵੱਡਾ ਤੋਹਫਾ ਦਿੱਤਾ ਸਾਨੂੰ ਲੁਧਿਆਣੇ ਵਿੱਚ, ਜ਼ਿਲ੍ਹੇ ਦੇ ਵਿੱਚ ਦੋ ਦੋ ਮੰਤਰੀ ਦਿੱਤੇ।
ਕਿਉਂਕਿ ਤਿੰਨ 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 ਡਿਪਾਰਟਮੈਂਟ ਵੀ ਮਿਲ ਗਏ ਤੁਹਾਡੇ ਇਲਾਕੇ ਨੂੰ।
ਬਹੁਤ ਵਧੀਆ ਜੀ। ਦੇਖੋ, ਅ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਅਸੀਂ ਜਿਹੜੇ ਮ- ਅ, ਇਹ ਮਹਿਕਮੇ ਸਾਡੇ ਮਾਣਯੋਗ ਮੰਤਰੀ ਸਾਹਿਬ ਨੂੰ ਮਿਲੇ ਨੇ, ਅਸੀਂ ਅਸੀਂ ਐਮ ਐਲ ਏ ਸਾਹਿਬ ਨੇ, ਸੋਰੀ, ਮੰਤਰੀ ਸਾਹਿਬ ਨੇ ਇਹ ਚੀਜ਼ਾਂ ਪਹਿਲੇ ਕਲੀਅਰ ਕਰ ਦਿੱਤੀਆਂ ਸੀਗੀਆਂ ਕਿ ਵੀ ਅਸੀਂ ਜਦੋਂ ਵੀ ਇਹ ਮੰਤਰਾਲੇ ਮਿਲੇ ਮੈਨੂੰ, ਅਸੀਂ ਵੱਧ ਤੋਂ ਵੱਧ ਚੜ੍ਹ ਕੇ ਲੋਕਾਂ ਨਾਲ ਕੰਮ ਕਰਾਂਗੇ, ਇਸ ਚੀਜ਼ ਦਾ ਜਲਦੀ ਜਲਦੀ ਇਹਦਾ ਜੋ ਵੀ ਨਿਵਾਰਨ ਕਰਿਆ ਕਰਾਂਗੇ।